ਫਿਰ ਕੀ ਕੀਤਾ ਜੀ?
इससे कुछ नहीं कर सर, खड़ी लगा के वहाँ झाड़ रहा था। ये लोग सोचे एक बोरी उठा रहा है ना, ये लोग बोले बोरी उठा रहा है, उसी के चक्कर में इन्होंने पकड़ लिया मेरे को।
ਕਿੰਨੀਆਂ ਬੋਰੀਆਂ ਲੱਗੀਆਂ ਜੀ?
एक भी बोरी नहीं, जाके गाड़ी में आप देख लो सर जी, एक भी ताना अगर मिल जाए गाड़ी में।
ਮੋੜ ਕੇ ਲੈ ਕੇ ਆਏ ਅੰਦਰ।
ਇਹ ਤਾਂ ਬਾਹਰੋਂ ਉੱਥੋਂ ਕੰਡੇ ਤੋਂ ਲਿਆਂਦਾ ਫੜ ਕੇ।
ਅੱਛਾ।
ਇੱਕ ਇਹਦੇ ਨਾਲ ਹੋਰ ਸੀ, ਉਹ ਭੱਜ ਗਿਆ।
ਗੱਡੀ ਭਜਾਈ ਸੀ ਸਰ।
ਇੱਕ ਨਾਲ ਉਹ ਭੱਜ ਗਿਆ ਇੱਕ।
ਗੱਡੀ ਉੱਥੇ ਖੜੀ ਰਹੀ। ਇਹ ਕਹਿੰਦੇ ਅਜੇ ਦਫ਼ਤਰ ਮੂਹਰੇ ਲੈ ਚੱਲ। ਮੈਂ ਉੱਥੇ ਗੱਡੀ ਮੂਹਰੇ ਲਾਉਣ ਲੱਗਾ, ਇਹਨਾਂ ਨੇ ਬਾਂਸ ਬੂਸ ਚੱਕ ਲਿਆ, ਡੰਡੇ ਚੱਕ ਲਏ, ਸ਼ੀਸ਼ਾ ਤੋੜ।
ਹਾਂ।
ਤੇ ਜਦੋਂ ਬੰਦੇ ਆਏ ਤਾਂ ਉਹਨਾਂ ਥੱਲੇ ਸੱਟਤੀ ਗੱਡੀ, ਸਿੱਟੀ ਨਹੀਂ।
ਜੀ ਭਾਜੀ, ਕੀ ਨਾਮ ਜੀ?
ਹਾਕਮ ਸਿੰਘ।
ਹਾਕਮ ਜੀ, ਕੀ ਗੱਲਬਾਤ ਹੋਈ ਸੀਗੀ?
ਮੈਂ ਤਾਂ ਮੌਕੇ ਤੇ ਨਹੀਂ ਸੀ, ਬੰਦੇ ਦੱਸਦੇ ਆ ਇਹ ਗੱਡੀ ਵਾਲਾ ਢਾਂਗ ਤੋਂ ਬੋਰੀਆਂ ਲੱਦ ਰਿਹਾ ਸੀ ਤੇ ਜਦੋਂ ਬੰਦੇ ਉਧਰ ਨੂੰ ਭੱਜੇ ਤੇ ਇਹ ਗੱਡੀ ਲੈ ਕੇ ਭੱਜ ਤੁਰਿਆ ਤੇ ਬੰਦਿਆਂ ਨੇ ਉਹ ਕੰਡੇ ਦੇ ਲਾਗੇ ਇਹਨੂੰ ਫੜਿਆ। ਇੱਕ ਬੰਦਾ ਇਹਦੇ ਨਾਲ ਦੱਸਦੇ ਆ ਦੌੜ ਗਿਆ ਤੇ।
ਕਿਹੜੀ ਫਸਲ ਦੀ ਚੋਰੀ ਕਰਨ ਲੱਗੇ ਸੀ?
ਮੱਕੀ ਦੀ।
ਅੱਛਾ, ਤੇ ਇਹ ਕਿੰਨੇ ਜਣੇ ਸੀਗੇ?
ਇਹ ਦੋ ਜਣੇ ਆ ਦੱਸਦੇ ਜੀ।
ਕਿਹੜੀ ਗੱਡੀ ਲੈ ਕੇ ਆਏ ਸੀਗੇ?
ਇਹ ਆ ਛੋਟਾ ਹਾਥੀ।
ਤੇ ਕੀ ਕੰਪਲੇਂਟ ਕੀਤੀ ਹੁਣ ਪੁਲਿਸ ਨੂੰ?
ਪੁਲਿਸ ਨੂੰ ਇਹੀ ਕੰਪਲੇਂਟ ਕੀਤੀ ਵੀ ਇਹ ਮੱਕੀ ਚੱਕਣ ਲੱਗਾ ਸੀ ਤੇ ਉਹਨਾਂ ਨੂੰ ਇਹ ਦੱਸਿਆ ਵੀ ਇਹ ਦੌੜਨ ਲੱਗਾ ਪਿਆ ਤੇ ਬੰਦੇ ਨੇ ਫੜ ਲਿਆ ਤੇ ਹੁਣ ਉਹ ਪੁੱਛ ਦੱਸ ਕਰਨਗੇ, ਉਹ 'ਚ ਕੀ ਨਿਕਲਦਾ।
ਪੁਲਿਸ ਦੇ ਹਵਾਲੇ ਕਰਤਾ?
ਹਾਂਜੀ, ਪੁਲਿਸ ਦੇ ਹਵਾਲੇ ਕਰ।
ਹੁਣ ਕੀ ਮੰਗ ਕਰਦੇ?
ਹੁਣ ਇਨਸਾਫ ਦੀ ਮੰਗ ਕਰਦੇ ਜੀ। ਅੱਗੇ ਪਹਿਲਾਂ ਤੋਂ ਵੀ ਚੋਰੀ ਹੋ ਰਹੀ ਮੰਡੀ 'ਚ, ਕਣਕ ਤੇ ਕਾਫੀ ਚੋਰੀ ਹੋਈ। ਕਿਉਂ ਦਿਨੇ
ਕੀ ਲੱਗਦਾ ਨਹੀਂ ਇਹ ਫਗਵਾੜਿਓਂ ਆ ਕੇ ਜਿਹੜਾ ਹੈਗਾ ਨਕੋਦਰ ਦੇ ਵਿੱਚ ਇਸ ਤਰ੍ਹਾਂ ਦੇ ਉਹ ਚੋਰੀਆਂ ਦੀਆਂ ਅੰਜਾਮਾਂ ਦੇ ਰਹੇ ਹੈਗੇ?
ਦੇਖੋ ਜੀ, ਇਹ ਇੱਧਰਲੇ ਉੱਧਰ, ਉੱਧਰਲੇ ਇੱਧਰ ਬੰਦੇ ਆਉਂਦੇ ਹੀ ਆ। ਜਦੋਂ ਵੀ ਕਿਸੇ ਨੂੰ ਪੁੱਛ ਲਓ, ਲੋਕਲ ਬੰਦਾ ਘੱਟ ਹੀ ਨਿਕਲਦਾ।
ਕਿਉਂਕਿ ਇਹ ਦੱਸਦਾ ਪਿਆ ਸੀ ਨਾ ਜਿੱਦਾਂ ਕਿ ਫਗਵਾੜੇ ਤੋਂ ਆ ਇਹ।
ਹਾਂਜੀ, ਇਹ ਫਗਵਾੜੇ ਦਾ ਦੱਸਦਾ ਤੇ ਉੱਥੇ ਕਹਿੰਦਾ ਰਹਿੰਦਾ ਚਿਰ ਤੋਂ।
ਹਾਂ, ਤੇ ਨਾਲ ਇਹਦੇ ਇੱਕ ਹੋਰ ਵੀ ਸੀਗਾ ਮੁੰਡਾ?
ਇੱਕ ਮੁੰਡਾ ਹੋਰ ਸੀ, ਉਹ ਹੁਣ ਪਤਾ ਨਹੀਂ ਕੌਣ ਸੀ ਤਾਂ।
ਉਹ ਦੇਖਿਆ ਨਹੀਂ ਤੁਸੀਂ? ਨਹੀਂ ਦੇਖਿਆ?
ਨਹੀਂ, ਮੈਂ ਨਹੀਂ ਦੇਖਿਆ, ਮੈਂ ਤਾਂ ਮੌਕੇ ਤੇ ਵੀ ਹੈ ਨਹੀਂ ਸੀ।
ਕੀ ਨਾਮ ਜੀ?
ਮੇਰਾ ਅਵਤਾਰ ਸਿੰਘ ਸੰਧੂ ਜੀ।
ਅੱਜ ਕੀ ਗੱਲਬਾਤ ਹੋਈ ਆ?
ਅੱਜ ਸਾਡੀ ਮੰਡੀ ਦੇ ਵਿੱਚ ਸਾਨੂੰ ਕੋਈ ਬੰਦਾ ਆ ਰਿਹਾ ਗੱਡੀ ਤੇ, ਉਹਨੇ ਚੱਕੇ ਦੇ ਨਾਲ ਗੱਡੀ ਲਾਈ ਆ ਤੇ ਬੋਰੀਆਂ ਲੱਗਾ ਸੀ ਚੋਰੀ ਕਰਨ ਜੀ। ਜਾਨੂੰ ਲੇਬਰ ਨੇ ਦੇਖ ਲਿਆ ਤੇ ਰੌਲਾ ਪੈਣ ਤੇ ਉਹਨੇ ਗੱਡੀ ਭਜਾ ਲਈ, ਤੇ ਜਿਹਨੂੰ ਅਸੀਂ ਗੇਟ ਦੇ ਲਾਗੇ ਜਾ, ਕੰਡੇ ਦੇ ਲਾਗੇ ਜਾ ਕੇ ਫੜਿਆ, ਫੜ ਕੇ ਫਿਰ ਲਿਆਂਦਾ ਤੇ ਉਹਨੂੰ ਹੁਣ ਪੁਲਿਸ ਦੇ ਹਵਾਲੇ ਕਰਤਾ ਜੀ।
ਪਤਾ ਲੱਗਾ ਕਿੱਥੇ ਦਾ ਇਹ?
ਇਹ ਫਗਵਾੜੇ ਦਾ ਦੱਸਦਾ ਜੀ।
ਤੇ ਹੁਣ ਕੀ ਕਾਰਵਾਈ ਕੀਤੀ ਪੁਲਿਸ ਨੇ?
ਹੁਣ ਪੁਲਿਸ ਕਹਿੰਦੀ ਆ ਵੀ ਅਸੀਂ ਇਹਦੀ ਤਫਤੀਸ਼ ਕਰਦੇ ਹਾਂ, ਕਰਕੇ ਤੇ ਜੋ ਬਣਦੀ ਕਾਰਵਾਈ ਇਹ 'ਤੇ ਕਰਾਂਗੇ ਜੀ।
ਕਿੰਨੇ ਜਣੇ ਸੀਗੇ ਜਿਹੜੇ ਚੋਰੀ ਕਰਨ ਆਏ ਸੀ?
ਇਹ ਦੋ ਜਾਣੇ ਸੀ ਜੀ।
ਦੋਨਾਂ ਨੂੰ ਫੜ ਲਿਆ?
ਨਹੀਂ, ਇੱਕ ਫੜਿਆ ਗਿਆ, ਇੱਕ ਭੱਜ ਗਿਆ ਜੀ। ਉਹ ਉਦੋਂ ਹੀ ਗੱਡੀ ਜਦੋਂ ਦੇਖਿਆ ਵੀ ਮਗਰ ਬੰਦੇ ਪੈ ਗਏ ਤੇ ਉਹ ਉਦੋਂ ਹੀ ਨਿਕਲ ਗਿਆ, ਭੱਜ ਗਿਆ। ਉਹਦੇ ਮਗਰ ਭੱਜੇ ਬੰਦੇ, ਪਰ ਉਹ ਫੜ ਨਹੀਂ ਹੋਇਆ, ਉਹ ਨਿਕਲ ਗਿਆ ਜੀ।
ਕੀ ਮੰਗ ਕਰਦੇ ਆ?
ਅਸੀਂ ਮੰਗ ਇਨਸਾਫ ਦੀ ਕਰਦੇ ਹਾਂ ਜੀ। ਸਾਡੇ ਕਿਉਂਕਿ ਮੰਡੀ 'ਚ ਪਿਛਲੇ ਕਈ ਸਾਲਾਂ ਤੋਂ ਜਦੋਂ ਵੀ ਕਣਕ ਹੋਵੇ, ਝੋਨਾ ਹੁੰਦਾ ਜਾਂ ਮੱਕੀ ਆਉਂਦੀ ਆ, ਸਾਡੇ ਚੋਰੀ ਬਹੁਤ ਹੁੰਦੀ ਆ। ਅਸੀਂ ਸਗੋਂ ਸਾਰੀ ਸਾਰੀ ਰਾਤ ਜਾਗ ਕੇ ਇਹਦਾ ਪਹਿਰਾ ਬੰਦੇ ਰੱਖਦੇ ਹਾਂ, ਕੋਲੋਂ ਪੈਸੇ ਦਿੰਦੇ ਹਾਂ, ਚੌਕੀਦਾਰ ਰੱਖਦੇ ਹਾਂ ਵੀ ਚਲੋ ਇਹ ਤਾਂ ਦਿਨ ਦਿਹਾੜੇ ਜੀ ਹੋ ਗਿਆ ਹੁਣ।
ਚੌਂਕੀਦਾਰ ਹੈ ਨਹੀਂ ਇੱਥੇ?
ਚੌਕੀਦਾਰ ਰਾਤ ਦਾ ਆਇਆ ਜੀ, ਦਿਨ ਦਾ ਤਾਂ ਹੈ ਨਹੀਂ ਗਾ। ਹੁਣ ਦਿਨੇ ਤਾਂ ਲੇਬਰ ਕੰਮ ਕਰਦੀ ਆ ਤੇ ਦਿਨੇ ਹੁਣ ਇੰਨਾ ਵੀ ਹੈ ਨਹੀਂ ਸੀਗਾ ਵੀ ਸ਼ੋਰ ਵੀ ਕੋਈ ਆਹ ਕੰਮ ਹੋ ਜਾਊਗਾ।
ਬੋਰੀਆਂ ਚੋਰੀ ਵੀ ਹੋਈਆਂ?
ਬੋਰੀਆਂ ਅੱਗੇ ਹੁੰਦੀਆਂ ਵਿੱਚ, ਹੁਣ ਪਤਾ ਨਹੀਂ ਜੀ, ਕੰਮ ਚੱਲਦਾ ਆ, ਹੁਣ ਪਤਾ ਨਹੀਂ ਲੱਗਦਾ ਏਡੇ ਕੰਮ 'ਚ, ਕਿਉਂਕਿ ਖਿਲਾਰੇ ਹੋਏ, ਇਹ ਤਾਂ ਬਾਅਦ 'ਚ ਹੀ ਪਤਾ ਲੱਗਦਾ ਜਦੋਂ ਗਿਣਤੀ ਮਿਣਤੀ ਕੀਤੀ ਆ ਵੀ ਕੀ ਘਟਦਾ ਜੀ।
ਅੱਜ ਜਿਹੜੇ ਆਏ ਸੀਗੇ, ਵਿਅਕਤੀ ਆਏ ਸੀਗੇ, ਇਹ ਕਾਹਦੇ ਤੇ ਆਏ ਸੀ?
ਇਹ ਛੋਟੇ ਹਾਥੀ ਤੇ ਆਏ ਸੀ।
ਤੇ ਇਹਨਾਂ ਨੇ ਵੀ ਕੋਈ ਚੋਰੀ ਚੋਰੀ ਕੀਤੀ ਆ?
ਇਹ ਛੋਟੇ ਹਾਥੀ ਤੇ ਲੱਦਣ ਲੱਗੇ ਸੀਗੇ, ਜਾਨੂੰ ਫਿਰ ਰੌਲੀ ਪੈ ਗਈ। ਹੁਣ ਇਹ ਨਹੀਂ ਪਤਾ ਵੀ ਇਹਨਾਂ ਨੇ ਪਹਿਲਾਂ ਅੱਗੇ ਕੀਤੀ ਹੋਈ ਤਾਂ ਹੀ ਉਹ ਆਏ ਆ ਦੁਬਾਰਾ ਦੇਖਣ ਜੀ, ਕਿਉਂਕਿ ਚੱਕੇ ਤੇ ਉਧਰ ਸਾਈਡ ਤੇ ਚੱਕਾ ਸੀਗਾ, ਉਧਰ ਲੇਬਰ ਕੰਮ ਦੂਜੇ ਪਾਸੇ ਕਰਦੀ ਸੀ। ਜਦੋਂ ਉਹਨਾਂ ਨੇ ਦੇਖਿਆ ਤੇ ਰੌਲਾ ਪੈ ਗਿਆ, ਇਹਨਾਂ ਨੂੰ ਪਤਾ ਨਹੀਂ ਜਦੋਂ ਵੀ ਕੀ ਕੰਮ ਕਰਦੇ ਆ, ਤੇ ਉਦੋਂ ਫਿਰ ਭੱਜ ਤੁਰੇ ਗੱਡੀ ਲੈ ਕੇ ਜੀ।
ਗੱਡੀ ਪੁਲਿਸ ਦੇ ਹਵਾਲੇ ਕਰਤੀ?
ਹਾਂਜੀ, ਗੱਡੀ ਤੇ ਬੰਦਾ ਪੁਲਿਸ ਦੇ ਹਵਾਲੇ ਕਰਤਾ ਜੀ ਅਸੀਂ।
क्या नाम है?
मेरा नाम यूसुफ है।
यूसुफ, क्या देखा यहाँ पे आज?
यहाँ पे आज छोटा हाथी एक गाड़ी लेके आया था, एक बंदा यहाँ से बोरी उठाया था। जैसे दोनों बंदा उठा के फेंकने गया गाड़ी पे, जब तक बंदा मेरा देख लिया, वो दौड़ के आया तो छोड़ के भाग रहा था, गाड़ी उसका कंटे से घुमा के ले आया हूँ।
गाड़ी कौन सी थी?
गाड़ी छोटा हाथी से।
बोरी कितनी उठा रहा था?
बोरी अभी हम लोग मौके पे एक ही देखा हूँ।
अच्छा, कितने जने थे?
दो बंदे थे।
दो बंदे थे।
जी।
कितने बजे की बात है ये?
ये लमसम 4, 4:15 बजे के आसपास।
ਸਰ, ਕੀ ਮਾਮਲਾ ਜੀ ਇਹ?
ਇਹ ਚੋਰੀ ਦਾ ਜੀ, ਸਾਨੂੰ ਇਤਲਾਹ ਮਿਲੀ ਹੈ ਵੀ ਇੱਥੇ ਮੰਡੀ 'ਚ ਮੱਕੀ ਚੋਰੀ ਕਰਦਾ ਫੜਿਆ ਗਿਆ ਜੀ। ਤੇ ਉਹਨਾਂ ਦੇ ਐਸਐਚਓ ਸਾਹਿਬ ਨੂੰ ਫੋਨ ਆਇਆ ਸੀਗਾ ਤੇ ਉਹਨਾਂ ਦੇ ਕਹਿਣ ਤੇ ਅਸੀਂ ਮੰਡੀ 'ਚ ਆਏ ਹਾਂ, ਹੁਣ ਲੈ ਕੇ ਚੱਲੇ ਇਹਨਾਂ ਨੂੰ ਥਾਣੇ। ਬਾਕੀ ਅਗਲੀ ਕਾਰਵਾਈ ਦੇਖੋ ਕੀ ਕਹਿੰਦੇ।
ਤੇ ਸਰ, ਕੁਝ ਪਤਾ ਲੱਗਾ ਇਹ ਕਿੱਥੇ ਦਾ ਹੈਗਾ?
ਇਹ ਫਗਵਾੜੇ ਤੋਂ ਦੱਸਦਾ ਜੀ, ਫਗਵਾੜੇ ਦਾ ਰਹਿਣ ਵਾਲਾ ਹੈ।
ਨਾਮ ਵਗੈਰਾ ਕੀ ਹੈ ਇਹਦਾ?
ਨਾਮ ਇਹਦਾ, ਕੀ ਨਾਮ ਇਹਦਾ ਜੀ? ਨਾਮ ਇਹਦਾ ਕਿਹੜਾ? ਸੰਜੀਵ ਹੈ ਜੀ ਇਹਦਾ ਨਾਮ।
ਸੰਜੀਵ ਕੁਮਾਰ ਕਹਿ ਰਿਹਾ ਜੀ, ਬਾਕੀ
ਸੰਜੀਵ ਕੁਮਾਰ ਕਹਿ ਰਿਹਾ ਜੀ, ਬਾਕੀ ਵੈਰੀਫਾਈ ਕਰ ਲੈਣੇ ਕੋਈ ਨਹੀਂ।
ਤੇ ਇਹਦੇ ਨਾਲ ਹੋਰ ਵੀ ਕੋਈ ਸਾਥੀ ਸੀਗਾ?
ਦੱਸ ਰਿਹਾ ਜੀ, ਉਹ ਇਹ ਤਾਂ ਦੱਸਦਾ, ਕਹਿੰਦਾ ਦੌੜ ਗਿਆ ਬੰਦਾ ਇੱਕ, ਉਹ ਦੇਖ ਲੈਂਦੇ, ਉਹਨੂੰ ਵੈਰੀਫਾਈ ਕਰ ਲੈਂਦੇ, ਚੈੱਕ ਕਰ ਲੈਂਦੇ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਥਾਣੇ ਲੈ ਕੇ ਜਾਂਦੇ ਆ, ਗਾਂਹ ਦੇਖੋ ਕਾਰਵਾਈ ਜਿਹੜੀ ਸੀਨੀਅਰ ਅਫਸਰ ਕਹਿਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਠੀਕ ਹੈ ਸਰ।